ਤੁਰਿਆ ਆਉਂਦਾ ਹੌਲੀ ਹੌਲੀ। ਇੱਕ ਤਾਂ ਬਰਕਤ ਜਮਾ ਹੀ ਨਹੀਂ ਇਹਦੇ 'ਚ। ਕੰਮ ਨਿਮੇੜੂ, ਜਿਹੜਾ 10 ਦਿਨਾਂ ਦਾ ਕੰਮ ਆ ਉਹਨੂੰ 20 'ਚ ਨਿਮੇੜੂ, ਜਿਹੜਾ ਇੱਕ ਦਿਨ ਦਾ ਉਹ ਤੇ 5 ਦਿਨ ਲਾਊ। ਪਤਾ ਨਹੀਂ ਹੁਣ ਕੀ ਕਰਕੇ ਆਇਆ ਹੋਊਗਾ। ਹਾਂ, ਕਿਵੇਂ ਆ, ਨਿਮੇੜਤਾ ਕੰਮ?
ਕੰਮ ਤਾਂ ਨਿਬੜ ਗਿਆ।
ਚਲ ਆ ਜਾ, ਬਹਿ ਜਾ। ਹੁਣ ਮੈਨੂੰ ਐਂ ਦੱਸ ਵੀ ਕੀ ਕੀ ਤੂੰ ਕੰਮ ਕਰਕੇ ਆਇਆ, ਕੀ ਨਿਮੇੜ ਕੇ ਆਇਆ ਹੈਗਾ?
ਕਰਨਾ ਕੀ ਆ, ਰੇਹ ਸੀਗੀ, ਰੇਹ ਪਾਤੀ।
ਰੇਹ ਪਾਤੀ ਪੰਜੇ ਕਿਆਰਿਆਂ 'ਚ?
ਹਾਂ, ਪਾਤੀ।
ਨਿਬੜ ਗਿਆ ਕੰਮ ਹੈ?
ਨਿਬੜ ਗਿਆ।
ਤੇ ਪੱਠਿਆਂ ਨੂੰ ਪਾਣੀ ਕਿਹਾ ਸੀ, ਪੱਠਿਆਂ ਨੂੰ?
ਉਹ ਵੀ ਲਾਤਾ ਸੀ, ਲਾਤਾ।
ਉਹ ਵੀ ਲਾਤਾ?
ਹੂੰ।
ਤੇ ਉਹ ਜਿਹੜਾ ਪਰਲਾ ਕਿਆਰਾ ਨਹੀਂ ਆਪਣਾ, ਉੱਥੇ ਚੂਹਿਆਂ ਦੀਆਂ ਖੱਡਾਂ ਜਿਹੀਆਂ ਪੈਂਦੀਆਂ ਸੀ।
ਓਏ ਭਰਾਵਾ, ਉਹ ਕੱਲ੍ਹ ਹੀ ਕਰ ਲਿਆ ਸੀ।
ਕਰਤੀਆਂ ਸੀ ਬੰਦ, ਹੈਂ?
ਹੂੰ।
ਚੱਲ ਠੀਕ ਆ ਭਰਾਵਾ, ਐਂ ਕਰ ਫਿਰ, ਹੁਣ ਬਹੁਤ ਵੱਡਾ ਦਿਨ ਖੜਾ ਹੈਗਾ, ਹਜੇ ਮੈਨੂੰ ਲੱਗਦਾ 3 ਕੁ ਦਾ ਟਾਈਮ ਹੋਊਗਾ, ਤੇ ਤੂੰ ਕੋਈ ਹੋਰ ਕੰਮ ਕਰ ਲਾ।
ਹੋਰ ਦੱਸ ਯਾਰ ਮੈਂ ਕੀ ਕਰਾਂ, ਕੰਮ ਤਾਂ ਸਾਰੇ ਨਿਬੜ ਗਏ।
ਕਮਾਲ ਕਰਦਾ ਯਾਰ, ਉਹ ਜੱਟਾਂ ਦੇ ਵੀ ਕਦੇ ਕੰਮ ਨਿਬੜੇ ਆ? ਉਹ ਇਹਨਾਂ ਨੇ ਤਾਂ ਭੂਤਾਂ ਹਲਾਤੀਆਂ ਸੀ।
ਚੱਲ ਫਿਰ ਐਂ ਕਰਦੇ ਆ, ਜਿਹੜੀ ਯੂਰੀਆ ਕਣਕਾਂ 'ਚ ਖਿਲਾਰੀ ਆ ਨਾ, ਉਹਨੂੰ ਇਕੱਠੀ ਕਰ ਲੈਨੇ ਆ, ਉਹਨੂੰ ਬਾਅਦ 'ਚ ਤੜਕੇ ਆ ਕੇ ਫੇਰ ਖਿਲਾਰ ਦਾਂਗੇ, ਨਾਲੇ ਜੱਟਾਂ ਦੇ ਕੰਮ ਨਹੀਂ ਨਿਬੜਨੇ।
ਕਮਾਲ ਕਰਦਾ ਓਏ, ਤੂੰ ਮੇਰੇ ਨਾਲ ਮਜ਼ਾਕ ਕਰਦਾ ਹੈਂ? ਵੀ ਕਣਕ ਚੋਂ ਯੂਰੀਆ ਇਕੱਠੀ ਕਰ ਲਈ ਤੇ ਤੜਕੇ ਆ ਕੇ ਤੂੰ ਖਲਿਆਰਨ ਲੱਗ ਜਾਏਗਾ? ਕਿ ਤੇਰਾ ਯੂਰੀਆ ਵਾਲਿਆਂ ਨਾਲ ਹਿੱਸਾ ਪਾਇਆ ਵਾ? ਮਸਾਂ ਤਾਂ ਸੁਸਾਇਟੀਆਂ 'ਚ ਲਾਈਨਾਂ 'ਚ ਲੱਗ ਕੇ ਜ਼ਿਮੀਂਦਾਰਾਂ ਨੂੰ ਰੇਹ ਮਿਲਦੀ ਆ।
ਯਾਰ ਇਹ ਕੋਈ ਨਵੀਂ ਗੱਲ ਆ? ਜਦੋਂ ਕੰਮ ਨਿਬੜ ਗਿਆ, ਹੁਣ ਮੈਂ ਕੀ ਕਰਾਂ?
ਉਹ ਕੰਮ ਬਹੁਤ ਨੇ, ਜੇ ਕੰਮ ਬੰਦਾ ਧਿਆਨ ਨਾਲ ਦੇਖੇ ਤਾਂ। ਆਹ ਦੇਖ ਕਣਕ 'ਚ ਪੱਠੇ ਕਿੰਨੇ ਆ, ਸੇਕੜ ਨੂੰ ਪੱਠੇ ਹੀ ਕੱਢ ਲਾ, ਭਲਾ 2 ਦਿਨ ਲੱਗਿਆ ਰਹਿ ਲੈ।
ਯਾਰ ਕਮਾਲ ਦਾ ਬੰਦਾ ਤੂੰ, ਕਣਕ 'ਚੋਂ ਪੱਠੇ ਕੌਣ ਕੱਢਦਾ? ਹਜੇ ਕੱਲ੍ਹ ਹੀ ਤਾਂ ਆਪਾਂ ਦਵਾਈ ਛਿੜਕ ਕੇ ਹਟੇ ਆ, ਫਿਰ ਉਹਦਾ ਕੀ ਫਾਇਦਾ?
ਓਹੋ, ਉਹ ਫਾਇਦਾ ਹੋਊਗਾ, ਅੱਧਾ ਕੰਮ ਦਵਾਈ ਕਰ ਜੂ, ਅੱਧਾ ਕੰਮ ਤੂੰ ਕਰ ਦੇ, ਕੰਮ ਛੇਤੀ ਨਿਬੜ ਜੂ।
ਫਿਰ ਐਂ ਕਰਦਾ, ਮੈਨੂੰ ਦਵਾਈ 'ਚ ਘੋਲ ਕੇ ਢੋਲੀ 'ਚ ਪਾ ਦਿੰਦਾ, ਫਿਰ ਸਾਰਾ ਕੰਮ ਹੀ ਮੈਂ ਕਰ ਦਿੰਦਾ।
ਉਹ ਬਾਈ, ਕੰਮ ਕਰਨਾ ਹੀ ਪਊਗਾ। ਤੇਰੇ ਨਾਲ 24 ਘੰਟਿਆਂ ਦੀ ਗੱਲ ਹੋਈ ਆ ਤੇ ਨਾਲੇ 1.5 ਲੱਖ ਰੁਪਈਆ ਦਿੱਤਾ ਤੈਨੂੰ, ਪੂਰਾ 1.5 ਲੱਖ।
ਕਿੰਨੀਆਂ ਕਿਸ਼ਤਾਂ ਤੇ?
ਉਹ ਕਿਸ਼ਤਾਂ ਕੁਸ਼ਤਾਂ ਦਾ ਨਹੀਂ ਉਹ ਮੈਨੂੰ ਪਤਾ, ਤੇਰੀ ਚਾਚੀ ਇਸ ਗੱਲ ਦੀ ਗਵਾਹ ਆ। ਤੈਨੂੰ ਪੈਸੇ ਦਿੱਤੇ ਆ ਕਿ ਨਹੀਂ ਦਿੱਤੇ ਆ?
ਚਾਚੀ ਵਾਲੀ ਗੱਲ ਤੋਂ ਇੱਕ ਗੱਲ ਯਾਦ ਆਈ ਆ, ਤੇਰੀ ਇੱਕ ਗੱਲ ਦੱਸਣੀ ਆ ਚਾਚੀ ਨੂੰ।
ਕਿਹੜੀ ਗੱਲ ਓਏ?
ਉਹੀ ਤੈਨੂੰ ਪਤਾ ਹੀ ਆ। ਇੱਕ ਮਿੰਟ, ਮੇਰਾ ਫੋਨ ਕਿੱਥੇ ਆ? ਮੈਂ ਹੁਣੇ ਕਰਦਾ ਗੱਲ।
ਓਏ ਓਏ, ਇੱਕ ਮਿੰਟ, ਮੇਰੀ ਗੱਲ ਤਾਂ ਸੁਣ।
ਤੂੰ ਤਾਂ ਕੰਜਰ ਦਾ ਗੁੱਸਾ ਹੀ ਕਰ ਗਿਆ, ਗਰਮੀ ਖਾ ਗਿਆ। ਆਪਣੇ ਤਾਂ ਭਰਾਵਾਂ ਵਾਲੀ ਗੱਲ ਆ, ਕੰਮ ਚੱਲਦਾ ਹੀ ਰਹਿੰਦਾ। ਮੇਰੀ ਗੱਲ ਸੁਣ, ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਵੀ ਹਜੇ ਐਡਾ ਵੱਡਾ ਦਿਨ ਖੜਾ, ਵੀ ਆਪਾਂ ਕੋਈ ਖਾਣ ਪੀਣ ਦਾ ਇੰਤਜ਼ਾਮ ਕਰ ਲਈਏ, ਵਿਹਲੇ ਵੀ ਬੈਠੇ ਹੀ ਆ।
ਖਾਣ ਪੀਣ ਦਾ ਇੰਤਜ਼ਾਮ ਮੈਂ ਨਹੀਂ, ਤੂੰ ਕਰੇਂਗਾ।
ਉਹ ਹਾਂ, ਮੈਂ ਹੀ ਕਰੂੰਗਾ, ਹੋਰ ਕਿਹਨੇ ਕਰਨਾ? ਤੂੰ ਐਂ ਕਰ, ਮੈਂ ਪਿੰਡੋਂ ਖਾਣ ਪੀਣ ਲਿਆਉਣਾ, ਫੜ ਕੇ ਪੈਗ ਪੁਗ ਲਿਆਉਣਾ। ਤੂੰ ਮੌਜ ਨਾਲ ਮੰਜਾ ਡਾਹਿਆ ਪਿਆ, ਇੱਥੇ ਬਹਿ ਜਾ। ਐਵੇਂ ਗਰਮੀ ਖਾ ਜਾਂਦਾ ਤੂੰ ਮਾੜੀ ਗੱਲ ਤੇ। ਆਪਣੀ ਤਾਂ ਭਰਾਵਾਂ ਵਾਲੀ ਗੱਲ ਆ। ਆ ਗਿਆ ਮੈਂ।
ਓਏ ਐਂ ਕਰੀਂ, ਖੱਟਾ ਮਿੱਠਾ ਭੁਜਗਾ ਵੀ ਲੈ ਆਈਂ।
ਓਏ ਆਹੋ ਆਹੋ, ਲਿਆਉਂਗਾ, ਸਾਰਾ ਕੁਝ ਲਿਆਉਂਗਾ ਯਾਰ।
ਉਹ ਸੱਚ ਠੰਡਾ ਵੀ ਲੈ ਆਈਂ, ਕੋਕ ਲੈ ਕੇ ਆਈਂ, ਕੋਕ।
ਉਹ ਭਰਾਵਾ ਲਿਆਉਂਗਾ, ਲਿਆਉਂਗਾ, ਸਾਰਾ ਕੁਝ ਲਿਆਉਂਗਾ, ਮੇਰੇ ਯਾਦ ਆ।
ਆਹਾ, ਵੱਡਾ ਜਤਵੈੜ ਊਈਂ ਹਵਾ ਕਰੀ ਜਾਂਦਾ ਸੀ। ਆ ਚਾਚੀ ਵਾਲੀ ਗੱਲ ਤੇ ਨਾ ਇਹਨੂੰ ਸਾਰੀ ਜ਼ਿੰਦਗੀ ਡਰਾ ਕੇ ਰੱਖੂੰ, ਨਾਲੇ ਰਹੂੰ ਇੱਥੇ ਹੀ। ਓਏ ਜੱਟਾ, ਮੀਟ ਵੀ ਲੈ ਆਈਂ ਓਏ।